ਪੰਜਾਬ ਅਤੇ ਹਰਿਆਣਾ ਸਣੇ ਉੱਤਰੀ ਭਾਰਤ 'ਚ ਲਗਾਤਾਰ ਮੀਂਹ ਅਤੇ ਬਰਫ਼ਬਾਰੀ ਦਾ ਦੌਰ ਜਾਰੀ ਹੈ। ਬੁੱਧਵਾਰ ਸਵੇਰ ਤੋਂ ਹੀ ਪੰਜਾਬ 'ਚ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ, ਪਰ ਬੁੱਧਵਾਰ ਸ਼ਾਮ ਪੰਜਾਬ ਦੇ ਕਈ ਇਲਾਕਿਆਂ 'ਚ ਤੇਜ਼ ਤੋਂ ਹਲਕੀ ਗੜੇਮਾਰੀ ਦੇਖਣ ਨੂੰ ਮਿਲੀ ਸੀ ਅਤੇ ਇਹ ਦੌਰ ਵੀਰਵਾਰ 1 ਫਰਵਰੀ ਨੂੰ ਵੀ ਜਾਰੀ ਰਿਹਾ। 1 ਫਰਵਰੀ ਦੀ ਸਵੇਰ ਪੰਜਾਬ ਦੇ ਸਮਰਾਲਾ, ਸੁਲਤਾਨਪੁਰ ਲੋਧੀ, ਤਲਵੰਡੀ ਭਾਈ ਅਤੇ ਦੁਰਾਹਾ ਸਣੇ ਫਿਰੋਜ਼ਪੁਰ ਦੇ ਇਲਾਕਿਆਂ 'ਚ ਤੇਜ਼ ਤੋਂ ਹਲਕੀ ਗੜੇਮਾਰੀ ਦੇਖਣ ਨੂੰ ਮਿਲੀ।
ਇੰਨੀ ਬਰਫ਼ ਡਿੱਗ ਪਈ, ਯਾਨੀ ਕਿ ਗੜੇਮਾਰੀ ਬਹੁਤ ਤੇਜ਼, ਹੱਦ ਤੋਂ ਵੱਧ ਤੇਜ਼ ਗੜੇਮਾਰੀ। ਮੀਂਹ ਘੱਟ ਸੀ, ਗੜੇ ਜ਼ਿਆਦਾ ਸੀ। ਗੜਿਆਂ ਨੇ ਹਾਲਾਤ ਇਹ ਕੀਤੇ, ਪਾਣੀ ਰੁਕਿਆ ਹੋਇਆ ਇੱਥੇ ਦੇਖੋ, ਪੂਰੇ ਮੋਟੇ ਗੜੇ ਆ, ਪੂਰੇ ਭਾਰੇ। ਉਧਰ ਆਪਣੀ ਬੇਰੀ ਆ, ਹੁਣ ਤੁਹਾਨੂੰ ਸ਼ਾਇਦ ਦਿਖਦੀ ਹੋਵੇ ਜਾਂ ਨਾ, ਬਿਲਕੁਲ ਖਤਮ ਕਰਤਾ ਬੇਰ ਉਹਦਾ। ਤੇ ਬਾਕੀ ਆਪਣੇ ਆਪਣੇ ਏਰੀਆ ਦੱਸਿਓ ਕਿ ਕੀ ਹਾਲਾਤ ਆ ਮੀਂਹ ਦੇ ਨਾਲ ਤੇ ਗੜੇਮਾਰੀ ਦੇ ਨਾਲ।
ਉਧਰ ਮੌਸਮ ਵਿਭਾਗ ਨੇ ਹੁਣ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਿੱਚ ਮੀਂਹ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਵੱਲੋਂ ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਅਤੇ ਮਲੇਰਕੋਟਲਾ 'ਚ ਬਾਰਿਸ਼ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇਹਨਾਂ ਥਾਵਾਂ ਤੇ ਤੇਜ਼ ਗਰਜ ਦੇ ਨਾਲ ਮੀਂਹ ਪੈਣ ਅਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ।
ਮਿੱਤਰੋ, ਗੜੇਮਾਰੀ, ਅਰਦਾਸਾਂ ਕਰੋ ਵਾਹਿਗੁਰੂ ਅੱਗੇ ਕਿ ਕਿਰਪਾ ਕਰੇ, ਬਚਾਅ ਕਰੇ। ਕਿਸਾਨਾਂ ਦੀਆਂ ਫਸਲਾਂ ਖੜੀਆਂ, ਮਸਾਂ ਲਹਿਰਾਈਆਂ।
ਮੌਸਮ ਵਿਭਾਗ ਦੀ ਮੰਨੀਏ ਤਾਂ ਉੱਤਰੀ ਭਾਰਤ 'ਚ ਦੂਜੀ ਪੱਛਮੀ ਗੜਬੜੀ 3 ਫਰਵਰੀ ਤੋਂ ਸ਼ੁਰੂ ਹੋ ਰਹੀ ਹੈ, ਜਿਸ ਦਾ ਪ੍ਰਭਾਵ ਪੂਰੇ ਉੱਤਰ ਭਾਰਤ 'ਚ 2 ਦਿਨਾਂ ਤੱਕ ਜਾਰੀ ਰਹੇਗਾ। ਇਸ ਦੌਰਾਨ ਹਿਮਾਚਲ ਦੇ ਇਲਾਕਿਆਂ 'ਚ ਫਿਰ ਤੋਂ ਬਰਫ਼ਬਾਰੀ ਅਤੇ ਬਾਰਿਸ਼ ਦੀ ਸੰਭਾਵਨਾ ਹੈ, ਜਦਕਿ ਪੰਜਾਬ, ਹਰਿਆਣਾ ਤੇ ਚੰਡੀਗੜ੍ਹ 'ਚ ਤੇਜ਼ ਤੋਂ ਦਰਮਿਆਨਾ ਮੀਂਹ ਪੈ ਸਕਦਾ ਹੈ। ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੇ ਕਈ ਇਲਾਕਿਆਂ 'ਚ, ਖਾਸ ਕਰਕੇ ਪੁਆਧ ਇਲਾਕੇ ਵਿੱਚ ਤੇਜ਼ ਗੜੇਮਾਰੀ ਦੇਖਣ ਨੂੰ ਮਿਲੀ ਹੈ, ਜਿਸ ਕਾਰਨ ਕਿਸਾਨਾਂ ਦੀਆਂ ਫਸਲਾਂ ਦਾ ਵੀ ਵੱਡਾ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਪੰਜਾਬ 'ਚ ਬੁੱਧਵਾਰ ਤੋਂ ਹੀ ਬਾਰਿਸ਼ ਜਾਰੀ ਹੈ ਅਤੇ ਲੁਧਿਆਣਾ ਵਿੱਚ ਸਭ ਤੋਂ ਜ਼ਿਆਦਾ 3 mm ਬਾਰਿਸ਼ ਰਿਕਾਰਡ ਕੀਤੀ ਗਈ। Bureau report, Central Punjab TV.